ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਹ ਕਿਸੇ ਨੇ ਚੋਰ ਸਾਹਿਬ gurdwara Sahib ਭੇਟਾ ਕੀਤੇ ਤੇ ਕਿਸੇ ਨੇ ਸਿੰਘਾਂ ਨੂੰ ਦੱਸਿਆ ਕਿ ਇਹਦੇ ਵਿੱਚ ਹੱਡੀਆਂ ਨੇ। ਤੇ ਇਹ ਚੋਰ ਸਾਹਿਬ ਤੁਸੀਂ ਜਿਹੜੇ ਦਿਖਾ ਰਹੇ ਨੇ ਸਿੰਘ ਕੱਟ ਕੇ ਦਿਖਾਇਆ ਤੁਹਾਨੂੰ, ਕਹਿੰਦੇ ਕਿਸੇ ਜਾਨਵਰ ਦੀ ਹੱਡੀਆਂ ਨੇ ਜਾਂ ਕਿਸੇ ਜਾਨਵਰ ਦੀ ਪੂਛ ਹੈ। ਵੀ ਇੱਦਾਂ ਵੀ ਕੋਈ ਕਹਿੰਦੇ ਕੋਈ ਪਾਪੀ ਮਾੜਾ ਕਰਮ ਕਰ ਸਕਦਾ ਜਾਂ ਜਿਹੜੇ ਦੁਕਾਨਦਾਰ ਜਾਂ ਜਿਹੜੇ ਪਿੱਛੋਂ ਕੰਪਨੀਆਂ ਜੋ ਭੇਜ ਰਹੀਆਂ ਨੇ। ਇਹ ਦੇਖੋ, ਇਹ ਵੀ ਜੋ ਦਿਖਾ ਰਿਹਾ ਸਿੰਘ, ਇਹਦੇ ਵਿੱਚ ਵੀ ਕਹਿੰਦੇ ਹੱਡੀ ਹੈ ਜਾਂ ਕਿਸੇ ਜਾਨਵਰ ਦੀ ਪੂਛ ਹੈ, ਕੱਟ ਕੱਟ ਕੇ। ਹੁਣ ਇਹ ਦੂਸਰਾ ਚੋਰ ਸਾਹਿਬ ਜਿਹੜਾ ਤੁਸੀਂ ਦੇਖ ਰਹੇ ਹੋ, ਜਿਹੜਾ ਤੁਸੀਂ ਚੋਰ ਸਾਹਿਬ ਦੇਖ ਰਹੇ ਹੋ, ਇਹ ਇਹਦੀ ਵੀ ਕਹਿੰਦੇ ਇਹ ਵੀ ਹੁਣ ਦਿਖਾਊਗਾ ਤੁਹਾਨੂੰ ਕੱਟ ਕੇ ਸਿੰਘ। ਇਹਦੇ ਵਿੱਚ ਕਿੰਨੀ ਕੁ ਅਸਲ ਸੱਚਾਈ ਹੈ, ਇਹ ਵੀਡੀਓ ਜੋ ਆਈ ਹੈ ਸਾਡੇ ਕੋਲ। ਤੇ ਇਹ ਸਿੰਘ ਹੁਣ ਤੁਹਾਨੂੰ ਕੱਟ ਕੇ ਦੇਖੋ, ਚੋਰ ਸਾਹਿਬ ਨਵੇਂ ਚੋਰ ਸਾਹਿਬ ਨੇ ਜੋ ਕੱਟ ਕੇ ਤੁਹਾਨੂੰ ਦਿਖਾ ਰਹੇ ਨੇ, ਕੈਂਚੀ ਦੇ ਨਾਲ ਕੱਟਿਆ ਜਾ ਰਿਹਾ ਤੇ ਇਹ ਤੁਹਾਨੂੰ ਹੁਣ ਦਿਖਾਇਆ ਜਾ ਰਿਹਾ ਕਿ ਇਹ ਕਿਸੇ ਜਾਨਵਰ ਦੀ ਕੋਈ ਪੂਛ ਹੈ ਜਾਂ ਕਿਸੇ ਜਾਨਵਰ ਤੋਂ ਦੀ ਹੱਡੀ ਹੈ ਕਿਸੇ ਦੀ। ਜੋ ਧੰਨ guru granth sahib ਜੀ ਦੇ ਪਾਵਨ ਬੜੇ ਸਤਿਕਾਰ ਦੇ ਨਾਲ ਆਪਾਂ ਚੋਰ ਸਾਹਿਬ ਕਰਦੇ ਹਾਂ, ਬੜੇ ਸਿੱਖ ਸੰਗਤਾਂ ਨੂੰ ਸ਼ਰਧਾ ਹੁੰਦੀ ਹੈ guru granth sahib ਦੇ ਉੱਪਰ। ਤੇ ਇਹ ਦੇਖੋ, ਕੱਟ ਕੱਟ ਕੇ ਚੋਰ ਸਾਹਿਬ ਨਵੇਂ ਵਿੱਚੋਂ ਕਹਿੰਦੇ ਜੋ ਹੱਡੀਆਂ ਦਿਖਾਈਆਂ ਜਾ ਰਹੀਆਂ ਨੇ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਸ ਵੀਡੀਓ ਦੀ, ਜਾਂ ਕਿਸੇ ਨੂੰ ਇਹਦੇ ਬਾਰੇ ਕੋਈ ਪਤਾ ਹੈ ਤਾਂ ਇਹ ਦੱਸਣ ਦੀ ਕਿਰਪਾਲਤਾ ਕਰਿਓ।